SOHANG MAHARAJ SHER SINGH VISHNU BHAGWAN DI JAI। SOHANG MAHARAJ SHER SINGH VISHNU BHAGWAN DI JAI। SOHANG MAHARAJ SHER SINGH VISHNU BHAGWAN DI JAI। ਪਿਆਰੇ ਹਰ ਸੰਗਤ ਜੀ, ਇੱਕ ਛੋਟੀ ਜਿਹੀ ਲਿਖਤ ਗ੍ਰੰਥ ਨੰਬਰ 23 ਦੇ ਵਿੱਚੋਂ ਲਈ ਹੈ। ਲੰਗਰ ਕਹੇ ਮੈਂ ਸਭ ਨੂੰ ਕਰਨਾ ਖਬਰਦਾਰ, ਬੇਖਬਰਾਂ ਦੇਣਾ ਜਣਾਈਆ। 26 ਪੋਹ ਨੂੰ ਕਹਿਣਾ ਪੁਕਾਰ, ਉੱਚੀ ਕੂਕ ਕੂਕ ਜਣਾਈਆ। ਜਿਸ ਮੇਰੇ ਵਿੱਚ ਬਹਿ ਕੇ ਲੰਗਰ ਛਕ ਕੇ ਪਰਮ ਪੁਰਖ ਜਾਣਾ ਵਿਸਾਰ, ਉਹ ਇੱਕੋ ਵਾਰ ਹੁਣੇ ਪੱਲਾ ਜਾਓ ਛਡਾਈਆ। ਜਿਨ੍ਹਾਂ ਰਸਨਾ ਲਾਉਣਾ ਮਦਰਾ ਮਾਸ, ਫੇਰ ਕਰਨਾ ਆਹਾਰ, ਉਹ ਪੱਲਾ ਜਾਊ ਛਡਾਈਆ। ਜਿਨ੍ਹਾਂ ਚਾਹ ਨਾਲ ਕਰਨਾ ਪਿਆਰ, ਉਹ ਚਾਰੋਂ ਕੁੰਟ ਭਜੇ ਵਾਹੋ ਦਾਹੀਆ। ਜੇ ਮੈਂ ਭਗਤ ਸਹੇਲੇ ਕਰਨੇ ਹੋਰ ਤਿਆਰ, ਜੋ ਧਰਮ ਦੀ ਧਾਰ ਵਿੱਚ ਸਮਾਈਆ। ਸੱਚ ਦਾ ਹੁਕਮ ਤੇ ਸੱਚ ਹੋਵੇ ਸਿਕਦਾਰ, ਸੱਚ ਦੀ ਸੱਚ ਸੇਵ ਕਮਾਈਆ। ਜੋ ਹਰ ਭਗਤ ਹਰ ਜਨ ਹਰ ਰਹੇ ਦਵਾਰ, ਹਰ ਹਰ ਕਾ ਰੂਪ ਸਮਾਈਆ। ਸਾਚਾ ਲੇਖਾ ਦੱਸਾਂਗਾ ਆਪ, ਜੋ ਸੰਦੇਸ਼ਾ ਦੇਵੇ ਧੁਰ ਕਰਤਾਰ। ਕੁਦਰਤ ਦਾ ਮਾਲਕ ਦਇਆ ਕਮਾਈਆ, ਅਸਵ ਮੇਧ ਜਗ ਦਾ ਭੰਡਾਰਾ ਹੋਏ ਅਪਾਰ।
ਅਪਰੰਪਰ ਸੁਆਮੀ ਆਪ ਬਣਾਈਆ। ਪੰਜ ਵਾਰ ਪੂਰਨ ਸਿੰਘ ਦਾ ਤੁਲੇਗਾ ਭਾਰ। ਇੱਕ ਇੱਕ ਤੋਲ ਪੰਜਾਂ ਡੰਗਾਂ ਵਿੱਚ ਪਾਈਆ। ਅਗਲਾ ਲੇਖਾ ਦੱਸਣਾ ਸਤ ਦੀ ਧਾਰ। ਧਰਮ ਦਾ ਧਰਮ ਰਾਹ ਜਣਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਕਰੇ ਖੇਡ ਸਾਚਾ ਹਰ, ਨਿਹਕਲੰਕ ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਸੱਚ ਦਾ ਸੱਚ, ਸੱਚ ਸਿਕਦਾਰ, ਸਿਕਦਾਰੀ ਇੱਕੋ ਇੱਕ ਜਣਾਈਆ। ਜਨ ਭਗਤ ਨਾਰਦ ਕਹੇ ਜਨ ਭਗਤੋ, ਤੁਸੀਂ ਸੁਣਿਆ, ਤੁਸੀਂ ਹਲਫੀਆ ਬਿਆਨ ਦਿੱਤੇ ਅੱਜ, ਸੱਚ ਦਿਓ ਸੁਣਾਈਆ। ਹੱਥ ਖੜੇ ਕਰੋ, ਕਿੰਨਿਆਂ ਅੰਦਰੋਂ ਲਾਇਆ ਪੱਜ, ਆਪਣਾ ਆਪ ਛਪਾਈਆ। ਕਿੰਨਿਆਂ ਨੇ ਰਸ ਲੈਣਾ ਅਜੇ ਹੋਰ, ਜਰਾ ਜਰਾ ਮਦਰਾ ਮਾਸ ਖਾ ਕੇ ਖੁਸ਼ੀ ਬਣਾਈਆ। ਕਿੰਨਿਆਂ ਨੂੰ ਚਾਹ ਪੀਣ ਦਾ ਲੱਭ, ਰਸਨਾ ਵਾਲਿਓ ਦਿਓ ਜਣਾਈਆ। ਕਿੰਨਿਆਂ ਨੇ ਜਾਣਾ ਛੱਡ, ਛੱਡਣ ਵਾਲੇ ਬਾਹਾਂ ਲਵੋ ਉਠਾਈਆ। ਕਿੰਨਿਆਂ ਨੇ ਭਗਤਾਂ ਤੋਂ ਰਹਿਣਾ ਅੱਡ, ਅਡਰੇ ਰਹਿਣ ਵਾਲਿਓ ਮੁੜ ਕੇ ਆਉਣਾ ਨਾ ਚਾਈ ਚਾਈਆਂ। ਜਾਂ ਧਰਮ ਰੱਖੋ ਤੇ ਧਰਮ ਦੇ ਨਿਸ਼ਾਨ ਦਿਓ ਗੱਡ, ਧਰਮ ਦੀ ਧਾਰ ਦੇਣੀ ਬਣਾਈਆ। ਇਹ ਉਸ ਸਾਹਿਬ ਦੀ ਹੱਦ, ਜਿਸ ਦੀ ਹਦੂਦ ਸਕੇ ਨਾ ਕੋਈ ਸਮਝਾਈਆ।
ਤੁਸੀਂ ਉਸ ਪੁਰਖ ਅਕਾਲ ਦੀ ਜਦ ਜਿਸ ਨੂੰ ਸਾਰੇ ਸੀਸ ਨਵਾਈਆ, ਜਿਸ ਨੇ ਤੁਹਾਡੇ ਇੱਥੇ ਉਥੇ ਦੋ ਜਹਾਨਾਂ ਪਰਦੇ ਲੈਣੇ ਕੱਜ। ਉਹ ਕੱਜਲ ਅੱਖੀਆਂ, ਉਹ ਕੱਜਲ ਵਿੱਚ ਅੱਖੀਆਂ ਪਾਉਣ ਵਾਲਿਓ, ਅੱਖੀਆਂ ਲਓ ਮਲਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਸੱਚ ਏਕ ਅਖਵਾਈਆ।
ਸੋ ਇੰਨੀ ਬਾਣੀ ਪੜ੍ਹਦਾ ਹੋਇਆ ਹਰ ਸੰਗਤ ਪਾਸੋਂ ਸ਼ਹਿਨਸ਼ਾਹ ਦੇ ਚਰਨਾਂ ਵਿੱਚੋਂ ਮਾਫੀ ਚਾਹੁੰਦਾ ਹਾਂ।
SOHANG MAHARAJ SHER SINGH VISHNU BHAGWAN DI JAI। SOHANG MAHARAJ SHER SINGH VISHNU BHAGWAN DI JAI। ਸੋ।